ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਸਾਰੇ ਭਰਾਵਾਂ ਦਾ GS motor page ਤੇ। ਅੱਜ ਆਪਾਂ ਖੜੇ ਹਾਂ ਬੁੱਧਵਾਰ ਦੀ ਟਰੈਕਟਰ ਮੰਡੀ ਦੇ ਵਿੱਚ। ਅੱਜ ਦੇ ਕਿਹੜੇ ਕਿਹੜੇ ਟਰੈਕਟਰ ਆਏ ਹੋਏ ਨੇ ਜੀ, ਗੱਲਬਾਤ ਕਰਾਂਗੇ ਸ਼ਰਮਾ ਭਰਾ ਜੀ। ਸਤਿ ਸ਼੍ਰੀ ਅਕਾਲ ਬਾਈ। ਠੀਕ ਹੋ ਜੀ? ਠੀਕ ਹੈ। ਕਿਹੜੇ ਕਿਹੜੇ ਟਰੈਕਟਰ ਦੇਣੇ ਅੱਜ?
ਟਰੈਕਟਰ ਆਪਾਂ ਦੇਵਾਂਗੇ, ਫਾਰਮ 60 ਦੇਵਾਂਗੇ ਸਭ ਤੋਂ ਪਹਿਲਾਂ।
ਫਾਰਮ 60 ਤੇ ਹਾਲੈਂਡ ਕਿਹੜਾ ਦੇਣਾ ਅੱਜ?
ਹਾਲੈਂਡ ਤੈਨੂੰ ਫਾਰਮ 60 ਦਿੰਦਾ ਮੰਡੀ ਦੇ ਵਿੱਚ?
ਫਾਰਮ 60 ਦਿੰਦਾ ਨਹੀਂ।
ਤੈਨੂੰ ਫਾਰਮ 60। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਬਾਈ, ਕਮੈਂਟ ਜ਼ਰੂਰ ਕਰਿਆ ਕਰੋ, ਪਤਾ ਲੱਗ ਜਾਂਦੀ ਹੈ ਅਸਲੀਅਤ ਦਾ ਬਾਈ। ਜੇ ਕੋਈ ਕਮੀ ਹੁੰਦੀ ਹੈ ਅਸੀਂ ਉਹ ਕਮੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਬਾਈ, ਹਨਾ। ਪੇਜ ਨੂੰ ਫੋਲੋ ਕਰ ਲਿਓ ਬਾਈ, GS Motors Talwandi Sabo, Instagram ਤੇ ਵੀ ਤੇ YouTube ਤੇ ਵੀ। ਠੀਕ ਹੈ ਜੀ, ਮੈਂ ਦੋ ਚੈਨਲਾਂ ਤੇ ਆਉਣਾ, ਇੱਕ ਭੁੱਲਰ ਤਲਵੰਡੀ ਸਾਬੋ ਵਾਲਾ ਤੇ ਇੱਕ ਬਾਈ
GS motor Talwandi.
ਠੀਕ ਹੈ, ਅਸੀਂ ਘਰੇ ਵੀ ਵੀਡੀਓ ਬਣਾਵਾਂਗੇ। ਸਭ ਤੋਂ ਪਹਿਲਾਂ ਦਿਖਾਵਾਂਗੇ ਆਪਾਂ ਫਾਰਮ 60।
ਫਾਰਮ ਫਾਰਮ 60 ਥੋੜੀ, ਇਹ ਤਾਂ ਨਿਊ ਹਾਲੈਂਡ ਆ।
ਕਿਹਨੂੰ ਠੋਕੀ ਖੜਾ ਤੂੰ?
ਕਿੱਥੇ ਕਿਹੜਾ ਫਾਰਮ 60? ਅੱਛਾ, ਫਾਰਮ 45 ਦਾ ਖੜਾ ਬਾਈ।
ਇਹਦੀ ਗੱਲ ਕਰਦਾ ਮੈਂ
ਅੱਛਾ, ਇਹਦੀ ਗੱਲ ਕਰ।
ਭਰਾ, ਸਾਰੇ ਪਾਸੋਂ ਦਿਖਾ। ਮੈਂ ਪਹਿਲਾਂ ਅਸਲੀਅਤ ਦੱਸਾਂ ਕੀ ਹੈ ਇਹਦੀ। ਮੈਂ ਤੈਨੂੰ ਆਖਦਾ ਗੱਲ ਪੱਕੇ ਗੁਰਜੀਤ, ਕਿਉਂ ਕਿਹਾ ਇਹਨੂੰ ਮੈਂ ਫਾਰਮ 60 ਕਿਉਂ ਕਿਹਾ ਇਹ ਤੈਨੂੰ ਦੱਸਾਂ। ਮੈਂ ਇੰਨੇ ਪੈਸਿਆਂ 'ਚ ਦੇਊਂਗਾ ਜਿੰਨੇ ਪੈਸਿਆਂ 'ਚ ਲੋਕ ਫਾਰਮ 60 ਦੇ 60 ਵੀ ਨਹੀਂ ਦਿੰਦੇ, 8 ਮਾਡਲ। ਅੱਜ ਮੂਡ ਹੈ ਟਰੈਕਟਰ ਵੇਚਣ ਦਾ ਬਾਈ। ਨਵੀਂ ਬੈਟਰੀ ਆ, ਠੀਕ ਹੈ ਗੱਲ, ਮਗਰਿਆੜ ਰੰਗ ਹੋਏ ਆ। ਇੱਕ ਕੈਮਰਾ ਉਰੇ ਲਿਆ ਵੱਡੇ ਭਾਈ, ਇਹ ਇੰਨਾ ਇਹ ਗਿੱਠ ਰੰਗ ਹੋਈ ਹੈ ਸ਼ੋ ਇੱਥੋਂ, ਬਾਕੀ ਸਾਰੀ ਓਰੀਜਨਲ ਆ ਵੀਰੇ। ਤੇ ਫੇਰ ਕਹਿੰਦੇ ਸ਼ਰਮਾ ਗੱਲਾਂ ਹੀ ਮਾਰਦਾ ਕਹਿੰਦੇ ਹੈ ਨਾ ਨਵੀਂ ਵੀਰੇ,
ਬੈਟਰੀ ਜਮਾ ਨਵੀਂ ਸ਼ਰਮਾ ਜੀ।
ਬਿਲਕੁਲ ਨਵੀਂ। ਇਹ ਇੱਥੋਂ ਪਤਾ ਲੱਗਦਾ, ਮੁੱਲ ਨਹੀਂ ਮਿਲਦਾ। ਠੀਕ ਹੈ, ਮਗਰਿਆੜ ਰੰਗ ਕਰਾਇਆ ਮੈਂ, ਇਹ ਨਾ ਕਹਦੀ ਕਿ ਬਾਹਰੋਂ ਆਇਆ ਜਾਂ ਟਰੈਕਟਰ ਵਿੱਚੋਂ ਦੇਖ
ਟਰੈਕਟਰ ਬਹੁਤ ਸਾਫ਼ ਹੈ ਸ਼ਰਮਾ ਜੀ।
ਕਿ ਨਹੀਂ ਬੱਬੇ, ਪਿਆ ਨਾ ਮਣਕੇ ਵਰਗਾ। ਹੁਣ ਕਰ ਲਈਏ ਰੇਟ ਦੀ ਗੱਲ, 2,85,000 ਡਿਮਾਂਡ ਆ, ਉਹਨੇ ਦਾ ਦੇਵਾਂਗੇ ਜਿੰਨੇ ਦਾ ਫਾਰਮ 60 ਵੀ ਨਹੀਂ ਦਿੰਦਾ ਕੋਈ 8 ਮਾਡਲ।
ਕਿੰਨੇ ਦੇ ਦੇਣਾ?
ਚਲਾ ਕੇ ਵਾਹ ਕੇ ਤਸੱਲੀ ਕਰਕੇ ਬਾਈ ਕੈਮਰਾ ਲਈ ਉਰੇ ਲਿਆ, ਤੈਨੂੰ ਚੀਜ਼ ਦਿਖਾਵਾਂ ਮੈਂ ਤੈਨੂੰ।
ਦਿਖਾਇਓ ਮਾੜਾ ਜਿਹਾ।
ਇਹ ਆਇਲ ਦੇਖ ਬਾਈ ਇਹਦਾ, ਹੈ ਨਾ ਬਿਲਕੁਲ ਨਵਾਂ। ਇਹ ਬਾਈ ਇਕੱਲੇ ਇੰਜਨ 'ਚ ਨਵਾਂ ਨਹੀਂ, ਸਾਰਾ ਹੀ ਨਵਾਂ, ਜਿੰਨਾ ਵੀ ਆਇਲ ਹੈਗਾ ਪਿਛਲੇ ਹਿੱਸੇ 'ਚ ਆਪਾਂ। ਅੱਛਾ, 55 HP ਦੇ ਵਿੱਚ ਆ ਬਾਈ, ਸਾਈਡ ਗੇਅਰ ਤੇ ਸਿੰਪਲ ਸਟੀਅਰਿੰਗ ਦੇ ਵਿੱਚ ਆ। ਟਰੈਕਟਰ ਦੇਵਾਂਗੇ ਬਾਈ ਆਪਾਂ 2,60,000 ਰੁਪਏ ਦਾ।
ਉਦੋਂ ਘੱਟ, ਉਦੋਂ ਘੱਟ
ਹੈ ਤੂੰ ਦੱਸ ਕਿੰਨੇ ਦੇ? ਆ ਜਾ,
ਢਾਈ ਦੇ ਦਿਓ, ਢਾਈ
ਸਬਸਕ੍ਰਾਈਬਰਾਂ ਵਾਸਤੇ, ਸਬਸਕ੍ਰਾਈਬਰਾਂ ਵਾਸਤੇ।
ਆਪ ਨੂੰ ਪੈਂਦਾ ਆਪ ਨੂੰ ਪੈਂਦਾ
ਦੇ ਦਿਓ ਬਾਈ ਤੁਹਾਡਾ।
ਲੈ ਬਾਈ, ਤੁਹਾਡੀ ਵੀਡੀਓ ਤੇ ਦੇਖ ਕੇ ਆਏ, ਕੋਈ ਯੈਸ ਜਾਂ ਨੋ, ਠੀਕ ਹੈ? 58,000 ਦਾ ਰੇਟ।
2,58,000।
ਕੋਈ ਫਾਰਮ 60 ਨਹੀਂ ਦਿੰਦਾ ਇੰਨੇ ਦਾ।
ਨਹੀਂ ਦਿੰਦਾ।
ਦੇ ਦੂ?
ਨਹੀਂ ਦਿੰਦਾ।
ਕੋਕਾ ਪੀਸ ਆ, ਸਾਰਾ ਓਰੀਜਨਲ ਆ। ਮਗਰਾ ਰੰਗ ਹੋਇਆ, ਬੈਟਰੀ ਬਿਲਕੁਲ ਨਵੀਂ ਆ।
ਗਰੰਟੀ ਹੈ ਪੂਰੀ। ਲੋ ਬਾਈ, ਕਿਸੇ
ਹਰਿਆਣਾ ਨੰਬਰ ਆ, HR।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਨਿਊ ਹਾਲੈਂਡ, 2,58,000 ਰੁਪਇਆ ਕਹਿੰਦਾ ਸ਼ਰਮਾ ਬਾਈ। ਮੈਂ ਕਹਿੰਦਾ ਕਿਸੇ ਵੀ ਮੰਡੀ ਤੇ ਨਹੀਂ ਮਿਲਣਾ ਤੁਹਾਨੂੰ ਇੰਨਾ ਸਸਤਾ ਟਰੈਕਟਰ।
ਮੈਂ ਯਾਰ ਸ਼ਰਤ ਲਾਉਣਾ ਹੈ।
ਸ਼ਰਤ ਵੀ ਲਾਉਂਦਾ ਨਾਲ ਬਾਈ। ਤੇ ਇਸ ਤੋਂ ਬਾਅਦ ਕਿਹੜਾ ਟਰੈਕਟਰ ਦੇਖਣਾ ਆਪਾਂ?
ਹਾਲੈਂਡ
ਇਹ ਵਾਲਾ
2011 ਮਾਡਲ ਆ,
11।
55 HP ਦੇ ਵਿੱਚ ਆ, ਬਿਨਾਂ ਟਰਬੋ। ਉਹਦੇ ਨਾਲ ਵੀ ਡੰਡਾ ਫੱਟੀ ਛਤਰੀ ਸਭ ਕੁਝ ਓਰੀਜਨਲ ਆ ਨਾਲ ਦਾ। ਇਹ ਪੰਜਾਬ ਨੰਬਰ ਦੇ ਵਿੱਚ ਆ,
ਨਿਊ ਹਾਲੈਂਡ ਪਲੱਸ ਹੈ ਜੀ ਇਹ, 55।
ਪਲੱਸ 55 HP ਆ, ਬਠਿੰਡਾ ਨੰਬਰ ਆ, ਪੁੱਚੋ ਮੰਡੀ ਪੁੱਚੋ ਖੁਰਦ ਦੇ ਨਾਲ ਟਰੈਕਟਰ।
ਠੀਕ ਹੈ।
ਜੇ ਟਾਇਰਾਂ ਦੀ ਗੱਲ ਕਰ ਲਈਏ, ਚਾਰੇ ਟਾਇਰ MRP ਦੇ।
ਕਿੰਨੇ ਦਾ ਨਾਮ ਹੈ ਜੀ?
ਇਹ ਸੈਕਿੰਡ ਪਾਰਟੀ ਹੈ ਜੀ, ਦੂਜੇ ਨਾਲ।
ਦੂਸਰੇ ਨਾਮ।
ਆਹ ਦੇਖ ਪਿੱਛੋਂ ਦੇਖ ਬਾਈ, ਪਿਆ ਨਾ ਮਣਕੇ ਵਰਗਾ ਵੱਡੇ ਭਾਈ।
ਬਹੁਤ ਸਾਫ ਪਿਆ ਟਰੈਕਟਰ ਨਾ ਇਹ।
ਅੱਛਾ, ਇੱਕ ਗੱਲ ਹੋਰ ਆ, ਸਾਰਾ ਓਰੀਜਨਲ। ਕੋਈ ਐਂ ਕਹਿ ਦੇਣਾ ਬਾਈ ਇੱਥੋਂ ਰੰਗ ਹੋਇਆ, ਆਪਾਂ ਟਰੈਕਟਰ ਫ੍ਰੀ ਦੇ ਦਾਂਗੇ।
ਠੀਕ ਹੈ।
ਤੇ ਫੇਰ ਤੂੰ ਕਹੇਂਗਾ ਸ਼ਰਮਾ ਕਹਿਣਾ ਤੂੰ। ਕੈਮਰਾ ਲਿਆ ਬਾਈ, ਉਹ ਟਰੈਕਟਰ ਦਾ ਤੇਲ ਦਿਖਾਇਆ ਸੀ ਨਾ ਇਹਨੂੰ।
ਸਰਵਿਸ ਤਾਂ ਸ਼ਰਮਾ ਹੀ ਤਾਜ਼ਾ ਕੀਤੀ ਹੈ ਫਿਰ।
ਯਾਰ ਪੈਸੇ ਲੈਨੇ ਬਾਈ ਆਪਾਂ ਯਾਰ, ਤੇ ਜਦੋਂ ਅਗਲਾ ਪਾਟਿਆ ਨੋਟ ਨਹੀਂ ਤੁਹਾਡਾ ਚਲਾਉਂਦਾ ਯਾਰ, ਮੈਂ ਮਾੜੀ ਚੀਜ਼ ਕਿਵੇਂ ਲਵਾਂਗੀ ਮੇਰੇ ਤੋਂ?
ਇਹ ਓਰੀਜਨਲ ਹੀ ਆਉਂਦੀ ਲੱਗੀ ਕਿ ਲਵਾਈ ਹੋਈ?
ਨਹੀਂ, ਇਹ ਲਵਾਈ ਹੋਈ ਹੈ ਕਿਸੇ ਭਰਾ ਨੇ। ਹਾਂ, ਡੰਡਾ ਫੱਟੀ ਇਹਦੇ ਨਾਲ ਆ। ਇੱਕ ਵਾਰੀ ਤੈਨੂੰ ਹੁਣ ਦੱਸ ਦੇਣਾ ਇਹਦੀਆਂ ਕੀ ਗੱਲਬਾਤ ਆ। ਪਾਵਰ ਸਟੀਅਰਿੰਗ ਆ, 55 HP ਆ, ਰਿਵਰਸ PTO ਆ, ਡਬਲ ਡਿਸਟ੍ਰੀਬਿਊਟਰ ਆ, 3 ਸਪੀਡ ਆ, ਟੌਪ ਮਾਡਲ ਟਰੈਕਟਰ ਆ।
ਕਿਹੜੀ ਸਪੀਡ?
ਠੀਕ ਹੈ, ਜੇ ਕੋਈ ਬੰਦਾ ਐਂ ਸਾਬਤ ਕਰਦੇ ਬਈ ਇੱਥੋਂ ਰੰਗ ਹੋਇਆ, ਆਪਾਂ ਦੇਣ ਮਾਡਲ 2011, 4,85,000 ਡਿਮਾਂਡ ਆ।
ਮਾਡਲ ਕਿਹੜਾ ਸੀ ਇਹ? 11 ਮਾਡਲ। 485। ਕਿੰਨੇ ਦਾ ਛੱਡ ਦਾਂ?
ਤੂੰ ਡਾ ਕੀ ਡਾਏਗਾ?
ਲਿਖਿਆ 480 ਹੈ।
ਸੌਰੀ, ਚਲੋ 480 ਲਿਖਿਆ ਮੈਂ ਤੁਹਾਡਾ ਭੱਜ ਗਿਆ। ਚੱਲ ਕੋਈ ਨੀ, ਬੋਲ ਤੂੰ ਕਿੰਨੇ ਦਾ? ਤੂੰ ਡਾ ਹੁਣ ਕਿ ਨਹੀਂ ਬਾਈ? ਤੇ ਬਾਅਦ ਦੇ ਵਿੱਚ ਮੈਂ ਡਾਣਾ, ਤੂੰ ਲੱਤਾਂ ਹੀ ਡਾਉਣਾ, ਉਹਨਾਂ ਸਿਆਪਾ ਖੜਾ ਕਰ ਦੇਣਾ ਤੂੰ ਮੈਨੂੰ।
ਲਾ ਦਈਏ 30,000।
ਕਿੰਨਾ ਰਹਿ ਗਿਆ? 4.5। ਲੱਜਤ ਨਹੀਂ ਯਾਰ,
ਤੁਸੀਂ ਦੱਸੋ ਫਿਰ ਤੁਹਾਡੀ।
ਇੱਕੋ ਹੀ ਰੇਟ, ਯੈਸ ਜਾਂ ਨੋ। 4,30,000 ਦਾ
ਲਓ ਬਾਈ ਜੀ, 4,30,000 ਦਾ ਬਿਲਕੁਲ ਨਵਾਂ ਹਾਲੈਂਡ 2011 ਮਾਡਲ।
ਕੋਈ ਦੇ ਦੂ ਕੋਈ? ਦੋਨੇ ਟਰੈਕਟਰਾਂ ਨਾਲ ਛੋਟਾ ਵੀਡੀਓ ਦੇਖ ਕੇ ਆ ਜੇ, ਛੋਟੇ ਛੋਟੇ ਟਰੈਕਟਰ ਵੀ ਨਾਲ ਗਿਫਟ ਕਰਾਂਗੇ। ਕੋਈ 5000 2-400 ਰੁਪਿਆ ਛੋੜ ਨਹੀਂ ਕਰਨੀ, ਉਹ ਕੱਟਿਆਂ ਵਾਲੇ ਕਰਦੇ ਹੁੰਦੇ।
ਛੋੜ ਨਹੀਂ।
ਮੈਂ ਕਹਿੰਦਾ 1000 ਰੁਪਿਆ ਚਾਬੀ ਨਾਲ ਦੇਵਾਂਗੇ, ਇੱਕ ਟਰੈਕਟਰ ਦੇਵਾਂਗੇ ਛੋਟਾ ਜਿਹਾ ਬਾਈ ਜੀ। ਠੀਕ ਹੈ ਗੱਲ। ਅੱਛਾ, ਬੇਨਤੀ ਹੱਥ ਬੰਨ ਕੇ ਇੱਕ ਹੋਰ ਆ, ਇੱਕ 19 ਮਾਡਲ ਖੜਾ ਘਰੇ ਸੱਚ, ਹਾਲੈਂਡ ਕਿੰਨੇ ਦਾ ਦੇਵਾਂਗੇ?
ਹਾਲੈਂਡ।
ਕੋਈ ਦੇ ਕੇ ਦਿਖਾਵੇ। 5,40,000 ਦਾ।
ਨਹੀਂ, 5 ਲੱਖ 40।
ਦੇ ਕੇ ਦਿਖਾਵੇ ਕੋਈ। 19 ਮਾਡਲ ਹਾਲੈਂਡ ਪਲੱਸ 55 HP।
ਬਣਾ ਦੇਈਏ ਵੀਡੀਓ ਵੀ?
ਨਾਲ ਦੇ ਟਾਇਰ 75 ਪੈਸੇ।
ਵੀਡੀਓ ਬਣਾ ਦਈਏ।
ਠੀਕ ਹੈ ਨਾ ਗੱਲ? ਫਾਈਬਰ ਦੀ ਛਤਰੀ ਲੱਗੀ ਆ ਓਰੀਜਨਲ।
ਠੀਕ ਹੈ, ਇੱਕ ਵਾਰੀ ਬਾਈ ਜੀ ਟਰੈਕਟਰ ਪੂਰਾ ਚੈੱਕ ਕਰਵਾ ਦਿਓ ਇਹ ਵਾਲਾ। ਜਿਹੜੇ ਵੀ ਵੀਰ ਨੇ ਟਰੈਕਟਰ ਲੈਣਾ ਹੈ, ਸ਼ਰਮਾ ਜੀ ਦਾ ਨੰਬਰ ਜਿਹੜਾ ਆਪਾਂ ਲਾਸਟ ਦੇ ਵਿੱਚ ਬੋਲ ਕੇ ਦੱਸਾਂਗੇ।
ਲੈ ਇੱਕ ਗੱਲ ਤੈਨੂੰ ਹੋਰ ਦੱਸ ਦੇਣਾ ਯਾਰ।
ਹਾਂਜੀ, ਦੱਸੋ ਸ਼ਰਮਾ ਜੀ।
4,28,000 ਦੇ ਕੇ ਦਿਖਾਓ। ਮੈਂ ਸ਼ਰਤ ਲਾਉਣਾ ਬਾਈ, ਤੁਹਾਡੇ ਘਰੇ ਜਾ ਕੇ ਨਾ ਟਰੈਕਟਰ ਨੇ ਨਫਾ ਦਿੱਤਾ ਨਾ ਉਹਨੇ ਹਾਲੈਂਡ ਨੇ ਤੇ ਇਹਨੇ ਵਪਾਰ ਛੱਡ ਜਾਂਗੇ ਵੀਰੇ।
ਸ਼ਰਮਾ ਜੀ ਨੇ ਅੱਜ ਸ਼ਰਮਾ ਜੀ ਦਾ ਟਰੈਕਟਰ ਵੇਚਣ ਦਾ ਅੱਜ ਮੂਡ ਆ ਬਾਈ।
ਕੋਈ ਦੇ ਦੂ। 5 ਪਲੱਸ ਮੰਗਦੇ ਨੇ।
4,80,000 ਰੁਪਏ ਰੇਟ ਲਿਖਿਆ ਸੀ ਤੇ ਕਹਿਤਾ ਬਾਈ ਜੀ ਨੇ 4,28,000 ਰੁਪਇਆ। ਹੁਣ ਤੁਸੀਂ ਦੇਖ ਲਓ ਵੀ ਕਿੰਨੇ ਪੈਸੇ ਡਿਸਕਾਊਂਟ ਕਰਤੇ। ਟਰੈਕਟਰ ਪੂਰਾ ਚੈੱਕ ਕਰ ਲਓ।
ਸਰਕਾਰੀ ਪਲੇਟਾਂ ਵੀ ਲੱਗੀਆਂ।
ਨੰਬਰ ਵੀ ਪੰਜਾਬ ਹੈ,
ਬਠਿੰਡਾ।
ਬਠਿੰਡਾ ਨੰਬਰ, ਸੈਕਿੰਡ ਓਨਰ ਹੈ। ਬਹੁਤ ਭਾਅ ਦੇ ਵਿੱਚ ਆ ਬਾਈ ਜੀ, ਜਲਦੀ ਜਲਦੀ ਚੱਕ ਲਓ ਨਿਊ ਹਾਲੈਂਡ ਪਲੱਸ XD। ਹੋਰ ਗੱਲਬਾਤ ਕਰਾਂਗੇ ਸ਼ਰਮੇ ਨਾਲ ਟਰੈਕਟਰਾਂ ਦੀ। ਹੋਰ ਕਿਹੜਾ ਦੇਵਾਂਗੇ ਟਰੈਕਟਰ?
ਜਿਹੜੇ ਮਰਜ਼ੀ ਆ ਜਾ।
ਸਸਤਾ ਰੇਟ ਦੇ ਦੀ ਕਿਸੇ ਨੂੰ ਹੋਰ
ਇਹ ਟਰੈਕਟਰ ਵੀ
ਮੰਗਾ ਦੇ।
ਬਾਈ ਲੀਲੇ, ਗੱਲ ਸੁਣੋ, ਇਹ ਵਿਕ ਗਿਆ ਨਾ ਬਾਈ?
ਵੇਖ ਗਿਆ, ਵੇਖ ਗਿਆ।
ਬਾਈ ਆਈ ਮਾੜਾ ਉਰੇ ਆ, ਆ ਉਰੇ ਆ।
ਹਾਂਜੀ।
ਉਸ ਤੋਂ ਬਾਅਦ ਇਹ ਵਿੱਚ ਆ ਗਿਆ 475। ਟਾਇਰ ਪਿਛਲੇ ਬਿਲਕੁਲ ਨਵੇਂ ਆ, ਮੂਹਰਲੇ 70 75 ਪੈਸੇ ਆ ਬਾਈ।
ਹਾਂਜੀ,
ਠੀਕ ਹੈ, ਮਾਡਲ ਹੈਗਾ ਇਹ 95, ਪੰਜਾਬ ਨੰਬਰ ਦੇ ਵਿੱਚ ਆ, ਸਿੰਗਲ ਕਲੱਚ ਆ ਵੱਡੇ ਭਾਈ। ਸਾਰਾ ਓਰੀਜਨਲ ਟਰੈਕਟਰ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਗੇਅਰ ਇੰਜਨ ਦਾ ਕਿਵੇਂ ਆ ਬਾਈ?
ਪੂਰਾ ਜਮਾ ਸਹੀ ਹੈ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਦੇ ਸਕਦੇ ਹੋ।
ਤਸੱਲੀ ਕਰਕੇ ਲੈ ਲਿਆ।
ਲੈ ਬਾਈ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰ ਲਿਓ ਜੇ ਹੁਣ ਤੂੰ 1,70,000 ਲਿਖੀ ਹੋਈ ਥਾ, ਕਿੰਨੇ ਦਾ?
ਤਸੱਲੀ ਕਰਕੇ ਲੈ ਲਿਆ, ਹਾਂ। ਹਾਂਜੀ, 60 ਦਾ ਦੇ ਦਿਆਂਗੇ ਜੀ।
1.5 ਲੱਖ ਰੁਪਏ।
ਡੇਢ ਦਾ ਫਿਰ ਆਪਾਂ ਨੂੰ ਨਹੀਂ ਪੈਂਦਾ।
55 ਕਹਦੇ।
ਲੈ 55 ਦੇ ਦੇ।
ਲੈ ਬਾਈ, 1.5 ਲੱਖ ਰੁਪਏ ਨੂੰ ਦਿਓ, ਕੋਈ ਤੁਹਾਨੂੰ ਕਮਿਸ਼ਨ ਨਹੀਂ ਪੈਣਾ, ਕੋਈ ਕਮਿਸ਼ਨ ਨਹੀਂ। ਜੇ ਮੰਡੀ ਤੇ ਆਉਂਗੇ ਤਾਂ ਕਮਿਸ਼ਨ ਪਊ, ਜੇ ਘਰੇ ਜਾਓਗੇ ਤੇ ਕੋਈ ਕਮਿਸ਼ਨ ਨਹੀਂ ਦੇਣਾ ਕਿਸੇ ਨੂੰ ਬਾਈ। ਸਿੱਧਾ ਬਾਈ ਤੋਂ ਟਰੈਕਟਰ ਲੈ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਗੱਲ ਬਾਈ, ਐਦੂ ਘਟਣੇ ਨਹੀਂ ਹੈਗੇ।
ਹਾਂ, ਇਹ ਘਟ ਨਹੀਂ ਨਾ, ਸਹੀ ਆ ਗੱਲ।
ਸਹੀ ਹੈ ਨਾ? ਹੋਰ ਕਿਹੜਾ ਆਪਣਾ ਟਰੈਕਟਰ ਹੋਰ ਹੈਗਾ ਇੱਥੇ ਕੋਈ?
ਟਰੈਕਟਰ ਸਿਉਣੇ ਵਰਗਾ ਸਾਰੇ। ਹੈ,
ਪੂਰਾ ਚੈੱਕ ਕਰੋ।
ਤੁਹਾਡਾ ਹੋਰ?
ਆਹ ਦੋ ਹੀ ਸੀ ਮੇਰੇ ਕੋਲ।
ਅੱਛਾ ਬਾਈ, ਮੋਬਾਈਲ ਨੰਬਰ ਬੋਲੀ।
94666 86597।
ਪਿੰਡ ਕਿਹੜਾ ਤੇਰਾ?
ਤਖਤ ਮੱਲ, ਕਾਲੇ ਵਾਲੀ ਦੇ ਨਾਲ।
ਤਖਤ ਬਾਈ ਕਾਲ
ਲਓ ਬਾਈ ਜੀ, 1.5 ਲੱਖ ਰੁਪਏ ਦੇ ਵਿੱਚ ਮਹਿੰਦਰਾ DI, ਬਹੁਤ ਸਾਫ਼ ਕੰਡੀਸ਼ਨ। ਨਾਲ ਦੀ ਨਾਲ ਇੱਕ ਸਵਰਾਜ 855 ਚ
855, ਪਿਛਲੇ 15 ਵਾਲੇ ਟਾਇਰ ਆ, ਬਿਲਕੁਲ ਤਾਜ਼ੇ, ਚਾਰੇ ਐਮਐਫ ਦੇ, ਪੰਜਾਬ ਨੰਬਰ ਦੇ ਵਿੱਚ ਆ।
ਸਾਰੇ ਮਾਰਕ ਦੇ।
ਲੋਨ ਫਾਈਨੈਂਸ ਉੱਪਰ ਜੋ ਪੁਰਾਣਾ ਕੱਟਿਆ ਜਾਊਗਾ।
ਇਹਦੀ ਵੀ ਕੰਡੀਸ਼ਨ
ਕੰਡੀਸ਼ਨ ਕੀਤਾ ਸਾਰਾ ਆਪਦਾ, ਚਲਾ ਕੇ ਬਾਅਦ ਤਸੱਲੀ ਕਰਿਓ ਯਾਰ ਬਾਈ।
ਨਹੀਂ, ਮਤਲਬ ਕਲਰ ਵਗੈਰਾ ਦਾ, ਰੰਗ ਵਗੈਰਾ ਸਾਰਾ ਓਰੀਜਨਲ ਹੈ।
ਕਲਰ ਓਰੀਜਨਲ ਹੈ ਬਾਈ ਸਾਰਾ,
ਟਾਇਰ ਵਗੈਰਾ ਨਵੇਂ ਹੈ ਨਾ,
ਬਿਲਕੁਲ ਤਾਜ਼ੇ, ਡੰਡਾ ਫੱਟੀ ਛਤਰੀ ਸਭ ਕੁਝ ਟੌਪ ਮਾਡਲ ਆ ਭਰਾਵਾ।
ਪਾਵਰ ਸਟੀਅਰਿੰਗ ਹੈ ਨਾ। 18 ਮਾਡਲ ਹੈ ਜੀ, ਪੰਜਾਬ ਨੰਬਰ ਹੈ, 5,60,000 ਡਿਮਾਂਡ ਹੈ। ਕਿੰਨੇ ਪੈਸੇ?
5 ਲੱਖ ਤੇ 30,000 ਦਾ ਜੀ।
5 ਲੱਖ 30 ਹਜ਼ਾਰ।
ਤੇ ਵੀਡੀਓ ਦੇਖ ਕੇ ਆ ਦੇ, ਲਾਈਕ ਕਮੈਂਟ ਸ਼ੇਅਰ ਕਰਕੇ। ਉਹ ਡਿੱਗ ਪਿਆ ਸੀ ਮੇਰਾ ਕੈਮਰਾਮੈਨ ਯਾਰ।
ਕੋਈ ਗੱਲ
5.25 ਲੱਖ ਰੁਪਏ ਦਾ ਦੇ ਦਾਂਗੇ।
5.25।
ਲੈ ਬਾਬਾ, ਇੱਕ ਤੈਨੂੰ ਚੀਜ਼ ਦਿਖਾਉਣਾ ਹੁਣ। ਆਹ ਜਿਹੜਾ ਟਰੈਕਟਰ ਆ ਨਾ, 10-12 ਸਾਲ ਹੋ ਗਏ ਬਾਈ ਕੋਲੇ ਘਰੇ ਖੜਾ, ਬਾਈ ਕੋਲੇ ਆ ਇਹ।
ਇਹ ਘੰਟੇ ਦੇ ਭੇਜ।
ਤੇ ਆਪਾਂ ਪਿੰਡ ਵੀ ਦੱਸਾਂਗੇ ਬਾਈ ਦਾ। ਤੇ ਬਾਈ ਗੱਲ ਸੁਣੀ ਮਾੜੀ ਜੀ ਯਾਰ, ਇਹ 97 ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ ਬਾਈ।
ਹਾਂਜੀ, ਲਿਫਟ ਦਾ ਕੰਮ ਬਈ ਇਹਦਾ ਹੋਇਆ ਹੋਇਆ ਹੈ ਤੇ ਰੇਡੀਏਟਰ ਨਵਾਂ ਹੈ, ਬੋਰ ਹੋਇਆ ਹੋਇਆ ਹੈਗਾ ਤੇ 8 ਮਹੀਨੇ ਹੋ ਗਏ ਬੋਰ ਹੋਏ ਨੂੰ।
ਤੇ ਗੇਅਰ ਇੰਜਨ ਦੀ ਜ਼ਿੰਮੇਵਾਰੀ ਹੈ ਤੁਹਾਡੀ।
ਹਾਂ, ਗੇਅਰ ਇੰਜਨ ਜਿਵੇਂ ਜੇ ਖੋਲ ਕੇ ਅਗਲਾ ਸਾਈ ਲਾ ਕੇ ਖੋਲ ਕੇ ਦੇਖ ਲਈ।
1 ਲੱਖ ਤੇ 55, 1 ਲੱਖ ਤੇ 15,000 ਦੀ ਸੀ ਬੈਠਾ, ਕਿੰਨੇ ਦਾ?
ਕਿੰਨਾ ਦੇ
ਮੈਂ 1 ਲੱਖ 5 ਦਾ ਦੇ।
ਨਾ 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 ਨਾ, ਨਹੀਂ, ਤੂੰ ਕਹਿ ਮੈਨੂੰ ਲੱਖ, ਮੈਂ ਕਹਾਂ 95,
ਚੱਲ ਲੱਖ ਦਾ ਦੇ ਦੇ। ਚੱਲ ਮੈਂ ਫਿਰ ਮੈਂ ਤਾਂ ਹੁਣ
95,000 ਦਾ ਦੇ ਦਿਓ, ਦੇ ਦਿਓ, ਦੇ ਦਿਓ, 95 ਦਾ ਦੇ ਦਿਓ।
95 ਦਾ ਥੋੜਾ, ਲੱਖ ਰੁਪਇਆ ਦੇ ਦੂੰ।
ਕਹਿ ਦਿਓ ਅੰਕਲ, ਛੇਤੀ ਕਰੋ, ਛੇਤੀ।
ਚੱਲ ਦੇ ਦੂੰ।
1000 ਰੁਪਇਆ ਛੋਟ ਕਰਾ ਲਿਓ ਬਾਈ ਤੋਂ, 94 ਦੇ। ਅੱਛਾ ਬਾਈ ਜੀ, ਮੋਬਾਈਲ ਨੰਬਰ ਬੋਲੋ ਤੁਹਾਡਾ।
ਮੇਰਾ 82 648 77 559, ਅਲੀਸ਼ੇਰ ਖੁਰਦ।
ਹਾਂਜੀ ਹਾਂਜੀ, ਕਿਹੜਾ ਪਿੰਡ ਆ, ਕਿੱਥੇ ਜੀ ਇਹ?
ਇਹ ਜੋਗੀ ਪਿਤਾ ਜਿੱਥੇ ਮੇਲਾ ਲੱਗਦਾ ਇੱਥੇ ਹੈਗਾ ਮਾਨਸਾ ਏਰੀਏ 'ਚ, ਭੀਖੀ ਤੋਂ 10 ਕਿਲੋਮੀਟਰ ਪੈਂਦਾ।
ਬਾਈ ਜੀ ਕੰਟੈਕਟ ਕਰ ਲਿਓ ਬਾਈ ਨਾਲ। ਤੇ ਬਾਕੀ ਕੋਈ ਬੰਨਿਆ ਨਹੀਂ ਹੈਗਾ 94 95 ਹਜ਼ਾਰ ਦਾ, ਮੇਰੇ ਨਾਲ ਕੰਟੈਕਟ ਕਰ ਲਿਓ ਜੇ ਬਾਈ ਅੜ ਗਿਆ ਤਾਂ ਮੈਂ ਬੈਠ।
ਲਓ ਬਾਈ, ਟਰੈਕਟਰ ਬਾਈ ਚੈੱਕ ਕਰਵਾ ਦੇ ਇੱਕ ਵਾਰੀ ਪੂਰਾ ਬਾਈ ਜੀ। ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ।
ਯਾਰ ਇੰਨੇ ਦਾ ਕੀ ਆਉਂਦਾ ਯਾਰ?
94 95 ਹਜ਼ਾਰ ਤੋਂ ਮੈਂ ਕਹਿੰਦਾ ਵੀ ਐਕਸਲ ਵੀ ਨਹੀਂ ਮਿਲਦਾ।
ਟਾਇਰ ਜ਼ਰੂਰ ਮਗਰ ਦੇ 15 ਪੈਸੇ ਬੋਲ ਦੇ, 55 60 ਪੈਸੇ ਨੇ ਤੇ ਬੋਰ ਕਲੀਅਰ ਹੈ, ਲੋਨ ਕਲੀਅਰ ਹੈ, ਪੰਜਾਬ ਦਾ ਨੰਬਰ ਹੈ।
ਯਾਰ 90,000 ਕਹਿ ਤਾ। ਔਰ ਦੱਸ, ਆਪਾਂ ਗੱਲ ਉੱਥੇ ਕਰਦੇ ਹੁੰਦੇ ਆ ਜਿੱਥੇ ਆਪਣੀ
ਬੈਟਰੀ ਬੂਟਰੀ ਸਹੀ ਹੈ ਸਰ?
ਬੈਟਰੀ ਨਵੀਂ ਕਰੀ ਹੋਈ ਹੈ,
ਬੈਟਰੀ ਵੀ ਨਵੀਂ ਹੈ ਭਾਈ।
ਬੈਟਰੀ ਨਵੀਂ ਹੈ, ਸੈਲਫ ਸਟਾਰਟ ਹੈ।
ਪੈਸੇ ਵੀ ਨਵੇਂ ਹੋਣਗੇ ਵਿੱਚ।
ਬਾਕੀ ਟਰੈਕਟਰ ਪੂਰਾ ਚੈੱਕ ਕਰ ਸਕਦੇ ਹੋ ਬਾਈ ਜੀ ਆਪਣੀ ਵੀਡੀਓ ਦੇ ਵਿੱਚ। ਸਵਰਾਜ 735 ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਲੈ ਜਾਓ ਜੀ, 94 ਜਾਂ 95 ਹਜ਼ਾਰ ਦਾ। ਬਾਈ ਜੀ ਨੂੰ ਕਾਲ ਕਰ ਸਕਦੇ ਹੋ, ਸ਼ਰਮਾ ਜੀ ਨੂੰ ਕਾਲ ਕਰ ਸਕਦੇ ਹੋ, ਸਾਨੂੰ ਵੀ ਕਾਲ ਕਰ ਸਕਦੇ ਹੋ, ਅਸੀਂ ਵੀ ਤੁਹਾਡਾ ਜਿਹੜਾ ਡੀਲ ਕਰਵਾ ਦਿਆਂਗੇ। ਨਾਲ ਹੁਣ ਗੱਲਬਾਤ ਕਰਦੇ ਹਾਂ ਆਪਾਂ ਇੱਕ ਐਸੇ ਟਰੈਕਟਰ ਦੀ। ਇਹ ਕਿਹੜਾ ਮਾਡਲ ਹੈ ਸ਼ਰਮਾ ਜੀ?
2022 ਮਾਡਲ ਆ, ਪਾਵਰ ਸਟੀਅਰਿੰਗ ਦੇ ਵਿੱਚ ਹੈ ਵੀਰੇ ਇਹ, ਸੁਪਰ ਪਲੱਸ ਹੁੰਦਾ ਤੇ ਆਲ ਬ੍ਰੇਕ ਹੁੰਦਾ ਪਟਿਆਲਾ।
ਪਾਵਰ ਸਟੀਅਰਿੰਗ ਹੈ, ਪਟਿਆਲਾ ਨੰਬਰ ਹੈ।
ਤੇ ਚੱਲੇ ਦੇਖੀ 300 ਕਿੰਨਾ, 600 ਕਿੰਨੇ ਘੰਟੇ ਚੱਲੇ ਦੇਖੀ ਮਾੜਾ ਜਿਹਾ,
ਉਧਰ ਵੀ ਦੇਖੋ ਮਾੜਾ ਜਿਹਾ, 663 ਪਤਾ ਨਹੀਂ ਕੀ ਲਿਖਿਆ, 635 ਲਿਖਿਆ ਹੈ ਨਾ, 635 ਘੰਟੇ ਲਿਖਿਆ ਨਾ।
600 ਕਿੰਨੇ ਚੱਲਿਆ? 635 ਘੰਟੇ ਚੱਲਿਆ ਬਾਈ ਹਜੇ ਇਹ।
ਸਰ ਬਿਲਕੁਲ ਹੀ ਨਵਾਂ ਬਾਈ ਜੀ,
ਬਿਲਕੁਲ ਨਵਾਂ ਟਰੈਕਟਰ ਆ, ਹਰ ਚੀਜ਼ ਨਾਲ ਦੀ ਆ ਟਰੈਕਟਰ ਦੇ ਨਾਲ ਦੇ ਟਾਇਰ 95 ਪੈਸੇ, ਠੀਕ ਹੈ। ਹਾਰ ਪਾ ਕੇ ਲੈ ਜਿਓ ਕੱਲਾ।
ਬਿਲਕੁਲ ਹੀ ਨਵੀਂ ਕੰਡੀਸ਼ਨ ਦਾ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਆਹ ਉਹ ਕਹਿੰਦਾ ਮੈਂ ਮੰਡੀ ਗਿਆ, ਪਤਾ ਨਹੀਂ ਬਾਪੂ
3,60,000, ਪਾਵਰ ਸਟੀਅਰਿੰਗ ਹੈ ਨਾ?
ਪੰਜਾਬ ਨੰਬਰ ਪਾਵਰ ਸਟੀਅਰਿੰਗ ਆ,
ਦੇਖ ਲਈ 10 ਪਤਾ ਨਹੀਂ ਜਾਇਆ ਨਹੀਂ।
ਪਾਵਰ ਸਟੀਅਰਿੰਗ
ਉਹ ਕਹਿੰਦਾ ਮੈਂ ਘੰਟੇ ਰਹੀ ਮੁੜੂਗਾ, ਬਾਅਦ ਚ ਫਿਰ ਆ ਜਾਈ।
ਉਹ ਪੰਪ ਨਹੀਂ ਹੁੰਦਾ ਥੱਲੇ, ਆ ਚੀਜ਼ ਹੀ ਹੁੰਦੀ ਆ।
ਅੱਛਾ, ਠੀਕ
ਇਹਨਾਂ ਪਾਵਰ ਪੰਪ
ਐ ਨਹੀਂ ਪਤਾ
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ, ਸਾਲ ਕੱਟਿਆ ਜਾਊ, ਘੱਟ ਵਾਲਾ ਘੱਟ ਵਾਲਾ 3,60,000 ਡਿਮਾਂਡ ਹੈ ਬਾਈ।
3,60,000।
ਫੁੱਲ ਸੈੱਟ ਡਿਮਾਂਡ
ਕਿੰਨੇ ਛੱਡ ਦੋਗੇ?
3,40,000 ਦਾ ਬਾਈ।
3 ਲੱਖ
ਜਮੀ ਨਵਾਂ ਯਾਰ, ਜਿਹਨੂੰ ਨਵਾਂ ਲੈਣਾ ਉਹਦੇ ਵਾਸਤੇ ਮਾੜਾ ਨਹੀਂ।
ਤਾਂ ਪਹਿਲਾ ਨਾਮ ਹੀ ਹੋਊਗਾ ਨਾ? ਹਾਂ, ਠੀਕ ਹੈ ਜੀ। ਨਾਲ ਦੀ ਨਾਲ ਆਪਾਂ ਇੱਕ ਵੀਡੀਓ ਵਿੱਚ ਹੋਰ ਚੈੱਕ ਕਰਵਾਵਾਂਗੇ ਸਵਰਾਜ, ਸੌਰੀ ਮਹਿੰਦਰਾ ਡੀ ਆਈ
265 ਆ ਇਹ ਆਪਣਾ ਸਮਝ ਤੇ ਆਪਣੇ ਚਾਚੇ ਦੇ ਮੁੰਡੇ ਦਾ, ਇਹ ਤਾਏ ਦੇ ਮੁੰਡੇ ਦਾ ਟਰੈਕਟਰ ਆ। ਇੱਕ ਗੱਲ ਹੋਰ ਦੱਸਦਾ ਗੁਰਮੀਤ, ਫਸਟ ਪਾਰਟੀ ਟਰੈਕਟਰ ਆ, ਸਾਰਾ ਓਰੀਜਨਲ ਆ।
ਪੰਜਾਬ। ਹਾਂਜੀ, ਠੀਕ ਹੈ
ਚਲਾ ਕੇ ਬਾਅਦ ਚ ਤਸੱਲੀ ਕਰਕੇ ਲੈ ਜਾਓ ਬੇਸ਼ੱਕ।
ਨਾ, ਦੇਖਣ ਨੂੰ ਵੀ ਲੱਗ ਹੀ ਰਿਹਾ ਜੀ ਪੂਰਾ ਓਰੀਜਨਲ
ਹਾਂ, ਕਣਕ ਕੁਣਕ ਸਾਰੀ ਇਸੇ ਨੇ ਬੀਜੀ ਇਹਨਾਂ ਨੇ,
ਕਣਕ
ਝੋਨਾ ਵੀ ਇਹਦੇ ਨਾਲ ਢੋਇਆ ਢਾਇਆ, ਤੇ ਮਤਲਬ ਜ਼ਿੰਮੇਵਾਰੀ ਹੈ ਟਰੈਕਟਰ ਦੀ ਆ।
ਮਾਡਲ ਹੈਗਾ ਜੀ ਇਹ 94, ਰੇਟ ਲਿਖਿਆ 1 ਲੱਖ ਤੇ ਨੰਬਰ ਪੰਜਾਬ
1,56,000। ਬੱਗੇ ਕਿੰਨੇ ਦਾ ਬਾਈ ਹੈ?
45 ਦਾ ਕਹਿੰਦੇ ਆ। ਟਰੈਕਟਰ ਪੂਰਾ ਚੈੱਕ ਕਰ ਲਓ ਬਾਈ ਜੀ।
1,45,000 ਰੁਪਏ ਦਾ ਬਾਈ ਕਹਿੰਦੇ ਦੇ ਦਾਂਗੇ ਆਪਾਂ, ਬਾਕੀ ਚਲਾ ਕੇ ਬਾਹ ਕੇ ਤਸੱਲੀ ਕਰ ਲਓ।
ਠੀਕ ਹੈ ਜੀ। ਲਓ ਬਾਈ ਜੀ, ਇੱਕ ਮਹਿੰਦਰਾ ਵੀ ਦੇਖ ਸਕਦੇ ਹੋ 265 DI, ਬਹੁਤ ਸਾਫ਼ ਕੰਡੀਸ਼ਨ ਦਾ, 1,45,000 ਦੇ ਵਿੱਚ।
ਠੀਕ ਹੈ ਗੱਲ। ਇਹ ਟਰੈਕਟਰਾਂ ਦਾ ਬਾਈ ਜੇ ਕਿਸੇ ਨੇ ਨੰਬਰ ਲੈਣਾ ਹੋਇਆ ਮੈਥੋਂ ਲੈ ਲਿਓ,
ਠੀਕ ਹੈ ਜੀ, ਸ਼ਰਮਾ ਜੀ ਨੂੰ ਤੁਸੀਂ ਕਾਲ ਕਰੋ, ਕੰਟੈਕਟ ਕਰਵਾ।
ਮੇਰੇ ਘਰ ਦੇ ਨਾਲ ਹੀ ਆ ਬਾਈ।
ਕਿਸੇ ਵੀ ਕੋਈ ਵੀ ਟਰੈਕਟਰ ਜਿਹੜੇ ਦਿਖਾਏ ਆਪਾਂ ਇਹਨਾਂ ਚੋਂ, ਜੇ ਤੁਸੀਂ ਤੁਹਾਨੂੰ ਓਨਰ ਦਾ ਨੰਬਰ ਨਹੀਂ ਲੱਗ ਰਿਹਾ ਤੁਸੀਂ ਸ਼ਰਮਾ ਜੀ ਨੂੰ ਸਿੱਧਾ ਕਾਲ ਕਰ ਸਕਦੇ ਹੋ, ਉਹਨਾਂ ਕੋਲ ਹੋਰ ਟਰੈਕਟਰ ਚੈੱਕ ਕਰਵਾਓ।
ਉਹ ਕਿਹਦਾ ਇਹ
ਨਿਊ ਹਾਲੈਂਡ
ਹਾਲੈਂਡ ਕਿਹਦਾ? ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਜੀ 2007 ਮਾਡਲ ਹਾਲੈਂਡ 55 HP ਵਾਲਾ ਬਾਈ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ, ਹਰਿਆਣਾ ਨੰਬਰ ਹੈ। ਚਲੋ ਮੈਨੂੰ ਪਤਾ ਇਹਦੇ ਬਾਰੇ, ਮੈਨੂੰ ਪਤਾ ਇਹ ਜੌਰਜੀਆਂ ਤੋਂ ਸ਼ਾਇਦ ਟਰੈਕਟਰ। ਠੀਕ ਹੈ ਗੱਲ। 3,25,000 ਡਿਮਾਂਡ ਆ ਬਾਈ ਟਰੈਕਟਰ ਦੀ, 2007।
ਮਾਡਲ ਕਿਹੜਾ ਇਹ? 7 ਮਾਡਲ ਆ। ਕੀ ਡਿਮਾਂਡ ਆ?
3,25,000
ਠੀਕ ਆ। ਕਿੰਨੇ ਛੱਡ ਦੋਗੇ?
ਟਰੈਕਟਰ ਦੇਣਗੇ 3,10,000 ਦਾ। ਉਹ ਮੈਥੋਂ ਮੇਰੇ ਵਾਲੇ ਰੇਟ ਨਾ ਭਾਲ, ਜਿਹੜੇ ਰੇਟ ਮੈਂ ਹਾਲੈਂਡ ਵੇਚਦਾ,
ਮੈਂ ਕਿਹਾ ਉਹ 2.5 ਲੱਖ ਦਾ ਕਹਿੰਦੇ ਸੀ।
ਮੇਰੇ ਵਾਲੇ ਰੇਟ ਨਹੀਂ ਮਿਲਣੇ ਕਿਤੇ ਭੁਲੇਖਾ ਸੀ। ਲੈ ਬਾਈ ਇੱਕ ਗੱਲ ਹੋਰ ਆ, ਥੋੜੇ ਜਿਹੇ ਪੈਸੇ ਲਿਆਓ ਟਰੈਕਟਰ ਲੈ
ਕਿੰਨੇ ਪੈਸੇ?
5.25 ਲੱਖ ਦਾ ਟਰੈਕਟਰ ਤੇ ਲੋਨ ਹੋ ਜੂ। ਬਾਬੇ ਕੈਮਰਾ ਮਾਰੇ ਤੇ
744 ਹੈ ਨਾ XC ਇਹ।
22 ਮਾਡਲ, 5,98,000, ਪੰਜਾਬ ਨੰਬਰ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ, 5.25 ਲੱਖ ਰੁਪਇਆ ਲੋਨ ਹੋ ਜੂ ਇਹਦੇ ਤੇ। ਜਿਹਦੇ ਕੋਲੇ ਜ਼ਮੀਨ ਆ ਉਹਦਾ ਹੋਊਗਾ 5, 5.25, ਬਿਨਾਂ ਜ਼ਮੀਨ ਤੋਂ 5 ਲੱਖ ਦਾ ਲੋਨ ਹੋਊਗਾ। ਠੀਕ ਹੈ। XT model ਆ, ਜਮਾਂ ਨਵਾਂ।
ਇਹ ਓਰੀਜਨਲ ਪਿਆ ਆਪਣੀ ਪਾਰਟੀ ਨਾ।
ਹਾਂ, ਉਹ ਤੂੰ ਦਾ ਕੀ ਡਾਉਣਾ 598
ਨਹੀਂ ਲਾਓ ਮੌਕਾ ਮੇਰੇ ਆਪਣਾ ਭਰਾ ਚਲੋ ਆਪਣੇ ਨੂੰ ਦੱਸ ਸਕਦੇ ਹਾਂ, ਲਾ ਨਹੀਂ ਸਕਦੇ।
ਤੂੰ ਬੋਲ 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 ਨਾ ਛੇਤੀ ਬੋਲ
98 ਲਿਖਿਆ ਹੈਗਾ,
ਬੋਲ।
ਆਪਣੇ ਸਬਸਕ੍ਰਾਈਬਰਾਂ ਲਈ ਸਪੈਸ਼ਲ ਡਿਸਕਾਊਂਟ ਕਰਾ ਦੇ।
570 ਦੇ ਦੋਗੇ?
570 ਨਹੀਂ, ਘੱਟ ਦੇਵਾਂਗੇ।
ਹਾਂ, 5.5 ਦੇ ਦਿਓ,
ਉਹ ਤੁਹਾਡੀ ਭੈਣ ਨੂੰ ਮਰਵਾਏਗਾ ਤੂੰ। ਉਹ XT model ਆ ਕੰਜਰਾ ਇਹ।
5.5 ਚੱਲ ਦੇ ਦਿਓ ਫਿਰ ਹੁਣ।
ਟਰੈਕਟਰ ਦੇਵਾਂਗੇ ਬਾਈ ਇੱਕੋ ਰੇਟ ਜੱਸ ਜਾਂ ਨੋ। ਕਿਉਂ ਬਾਈ ਨੂੰ ਉਹਦੇ ਪਤਾ ਨਹੀਂ ਹੈਗਾ,
ਤਾਂ ਹੀ ਤਾਂ ਦੇ ਹੁੰਦਾ, ਤਾਂ ਹੀ ਰੇਟ ਘੱਟ ਲਾਉਣੇ ਆ ਫਿਰ।
ਕਿਉਂ ਮਰਵਾਏਗਾ ਕਿਤੇ ਨੂੰ। 5,55,000 ਦਾ ਟਰੈਕਟਰ ਦੇ ਦਾਂਗੇ।
ਉੱਥੇ ਆਈ ਗੱਲ ਹੁਣ 5.55 ਤੇ 5.5 ਦੀ ਫਰਕ ਆ ਬਾਈ।
ਨਹੀਂ ਏਦਾਂ ਨਹੀਂ, ਨਹੀਂ ਉਹ ਫਰਕ ਕਿਉਂ ਨਹੀਂ ਹੈਗਾ 5000 ਦਾ।
ਹੁਣ 5000 ਨਾਲ ਕੀ ਹੋ ਜੂ, ਗਾਹਕ ਆਈ ਗਿਆ।
ਨਹੀਂ ਨਹੀਂ,
ਹੋਰ ਕਿੰਨੇ ਹੋ
ਆਪਣਾ ਨਹੀਂ ਹੈਗਾ ਗੱਡੀ ਦਾ।
ਹੋ ਹੀ ਜਾਊ ਫਿਰ ਤਾਂ।
ਠੀਕ ਹੈ ਗੱਲ, ਜਮਾਂ ਨਵਾਂ ਕੋਈ XT model ਦੇ ਦੇ ਤੁਹਾਨੂੰ ਇੰਨੇ ਇੰਨੇ ਦਾ, ਉਹ ਵੀ ਆਪਾਂ ਬੈਠੇ ਆ।
ਲਓ ਬਾਈ ਜੀ, 22 ਮਾਡਲ ਲੈ ਜਾਓ, 55 ਕਹਿੰਦਾ ਦੇ ਦੇਣਗੇ 5.5 ਦਾ।
ਉਦੋਂ ਬਾਅਦ ਦੇ ਵਿੱਚ ਆ ਗਿਆ ਬਾਈ 744 2000 ਮਾਡਲ ਆ।
ਉੱਚੀ ਬਾਈ।
ਠੀਕ ਹੈ, ਟੈਕ ਟੁੱਕ ਜਾਂ ਵਿੱਚ ਹੀ ਆ, ਟਾਇਰ ਹੈਗੇ ਆ ਲਗਭਗ 75 ਤੋਂ 80 ਪੈਸੇ। ਤੇ 2.5 ਲੱਖ ਰੁਪਇਆ ਡਿਮਾਂਡ ਕੀਤੀ ਬੈਠਾ ਬਾਈ।
ਡਬਲ ਕਲੱਚ ਆਣਾ ਜੀ ਇਹ ਚੱਲਦਾ ਡੈਕ।
ਡਬਲ ਕਲੱਚ ਡੈਕ ਚੱਲਦਾ ਹੋਊਗਾ ਵਿੱਚੇ ਡੈਕ ਗਏ ਤਾਂ ਪੁੱਤ। ਓਏ 2.5 ਲੱਖ ਰੁਪਇਆ ਲਿਖਿਆ ਕਿੰਨੇ ਦਾ?
ਠੀਕ ਹੈ ਜੀ। ਕਿੰਨੇ ਪੈਸੇ ਕਹਿੰਦੇ ਆ?
30,000 ਕਹਿੰਦਾ।
ਦੋ ਦਾ ਕਰ ਦੇ।
2,35,000 ਦਾ ਟਰੈਕਟਰ ਲੈ ਜਾਓ ਯਾਰ। ਉਹਦਾ ਐਂ ਕਰੀ ਜਾਂਦਾ 40 ਕਹਦੇ 40।
ਜਿਹੜਾ ਬੋਲਿਆ ਉਹ ਤਾਂ ਕਹਿੰਦਾ 2,45,000 ਰੁਪਈਆ, ਪਰ ਲੈ ਜਾਓ ਤੁਸੀਂ 2.35, 2.5 ਲੱਖ ਰੁਪਏ ਮੰਗ ਕੀਤੀ ਹੈ।
ਠੀਕ ਹੈ ਗੱਲ। ਕਿਹੜਾ ਇਹਦਾ ਪਾਉ ਦਾ
ਡਬਲ ਕਲੱਚ ਟਰੈਕਟਰ ਚੈੱਕ ਕਰ ਲਓ, ਬਹੁਤ ਸਾਫ ਪਿਆ, ਹੁਣ ਚੈੱਕ ਕਰ ਸਕਦੇ ਸਾਰਾ ਟਰੈਕਟਰ, ਡੈਕ ਵਗੈਰਾ ਲੱਗਿਆ ਹੋਇਆ, ਛੱਤਰੀ ਲੱਗ ਸਕਦੀ ਹੈ ਸਾਰੀ ਲੱਗੀ। ਹੋਰ ਮੈਂ ਚੈੱਕ ਕਰਾਂ
ਲੈ ਬਾਈ। ਉਸ ਤੋਂ ਬਾਅਦ ਵਿੱਚ ਆਸ਼ਾ ਟਰੈਕਟਰ ਆ ਗਿਆ। ਇਹ ਵੀ ਆਪਣੇ ਗਵਾਂਢੀਆਂ ਦਾ 95 ਮਾਡਲ ਹੈ। ਟਾਇਰ ਪਿਛਲੇ ਬਾਈ ਹੈਗੇ 90 95 ਪੈਸੇ।
ਯਾਰ, ਜਮਾ ਨਵੇਂ ਆ ਨਾ ਬਾਈ ਇਹਦੇ
ਤੇਰਾ ਨੰਬਰ ਬੋਲਣਾ ਪੁੱਤ ਯਾਰ। ਠੀਕ ਹੈ, ਸਾਰਾ ਓਰੀਜਨਲ ਆ ਬਾਈ। ਇਹ ਆਸ਼ਿਆਂ ਦੇ ਖਿਡਾਰੀ ਬੰਦੇ ਆਸ਼ੇ ਲੈਂਦੇ ਆ। ਜੇ ਕੋਈ ਵੀ ਆਸ਼ਾ ਟਰੈਕਟਰ ਲੈਣਾ ਹੋਵੇ ਕਹੋ ਜਾਂਦਾ ਨਵੇਂ ਟਾਇਰਾਂ, ਉਹ ਵੀ ਇਹਨਾਂ ਦਾ PB 45 Talwandi Sabo ਦਾ।
ਟਰੈਕਟਰ ਨੂੰ ਚਾਰ ਨਵੇਂ ਹਨਾ ਨਾਲ ਦੇ।
ਇਹ ਪੁੱਤ ਹਾਂ ਦੋਨੋਂ ਨਵੇਂ, ਉਹਦੇ ਵੀ ਨਵੇਂ ਆ ਜਾਂਦੇ। 1,45,000 ਲਿਖਿਆ ਪੁੱਤ, ਕਿੰਨੇ ਦਾ?
ਬਸ ਦੱਸ।
ਤੇ ਆਏ ਮੈਨੂੰ ਆਸ਼ਾ ਦਾ।
ਜਮਾ ਇੱਕੋ ਹੀ, ਜਮਾ ਇੱਕੋ ਹੀ ਬਾਈ।
ਹਾਂ ਹਾਂ
ਉਹ ਵੀ ਚਾਚੇ ਦੇ ਮੂੰਹ ਨੂੰ। ਹੋਰ ਵੀਡੀਓ ਮੈਂ 38 ਦਾ ਬੋਲਿਆ ਹੋਇਆ, 35 ਦਾ।
ਹਾਂ, 1,35,000 ਦਾ ਲੈ ਜਾਓ ਪੁੱਤ।
ਵੀਡੀਓ ਦੇਖ ਲਈ, ਹੋਰ ਚ 38 ਦਾ ਬੋਲਿਆ ਹੋਇਆ।
ਬਾਈ ਪੁੱਤ ਤੇਰਾ ਮੋਬਾਈਲ ਨੰਬਰ
9478749391। 49।
9478749391 ਬਾਈ ਦਾ ਨੰਬਰ ਆ। ਤਲਵੰਡੀ ਸਾਬੋ ਸੰਗਤ ਰੋਡ ਤੇ ਗਲੀ ਨੰਬਰ 4 ਦੇ ਵਿੱਚ ਆ। ਆਸ਼ਾ ਟਰੈਕਟਰ ਦਾ ਉੱਤੇ ਹੁੰਦੇ ਆ 94 95 ਜਿਹੜੇ ਮਰਜ਼ੀ। ਉਸ ਤੋਂ ਬਾਅਦ ਆ ਗਿਆ 22 ਮਾਡਲ।
ਬਾਕੀ ਨਾਲ ਦੇ ਇੱਕ ਇੰਡੋ ਫਾਰਮ
ਦੱਸੀ ਚੱਲਿਆ ਕਿੰਨਾ?
ਕਿੰਨੇ ਚੱਲਿਆ ਬਾਈ ਦੇਖੀ।
300 ਕਿੰਨੇ ਘੰਟੇ ਚੱਲਿਆ? ਠੀਕ ਹੈ ਗੱਲ। ਆਹ ਦੇਖ ਯਾਰ ਬਾਈ ਯਾਰ ਤੂੰ ਯਾਰ ਨੰਬਰਦਾਰ ਤੋਂ ਕੀ
ਉਹ ਨੰਬਰਦਾਰ ਕੋਲ ਚਾਬੀ।
ਜਮੀ ਨਵਾਂ ਟਰੈਕਟਰ ਹੈ ਨਾ।
ਕਰਾਉਣਾ ਇਹਨੂੰ। ਠੀਕ ਹੈ ਨਾ ਗੱਲ ਬਾਈ, ਨਾਲ ਦੇ ਟਾਇਰ ਇਹ 350 375 ਘੰਟਾ ਚੱਲਿਆ ਹੋਇਆ ਬਾਈ, ਬਿਲਕੁਲ ਨਵਾਂ ਟਰੈਕਟਰ ਆ, ਟੌਪ ਮਾਡਲ ਦੇ ਵਿੱਚ ਆ।
ਪੰਜਾਬ ਨੰਬਰ
ਰਿਵਰਸ PTO ਹੁੰਦਾ ਬਾਈ, ਇਹ 50 HP ਦੇ ਵਿੱਚ ਹੁੰਦਾ। ਤੇ ਬਸ ਹਾਰ ਪਾਉਣ ਦੀ ਤਾਂ ਜਾਂ ਨਵਾਂ ਲੈ ਲੈ ਕੋਈ ਜਾਂ ਇਹ ਲੈ। 4,75,000 ਡਿਮਾਂਡ ਆ, ਪੰਜਾਬ ਨੰਬਰ ਦੇ ਵਿੱਚ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ। ਟਰੈਕਟਰ ਦੇ ਦਾਂਗੇ ਇੱਕੋ ਰੇਟ 4,40,000।
4,40,000।
40,000 ਬਹੁਤ।
ਬਾਕੀ ਪੂਰਾ ਚੈੱਕ ਕਰਵਾ ਦਿਓ ਬਾਈ ਟਰੈਕਟਰ ਦੀ ਕੰਡੀਸ਼ਨ।
ਹਾਂ, ਬਿਲਕੁਲ ਨਵਾਂ ਹੀ ਆ ਬਾਈ।
ਨਵਾਂ ਹੀ ਆ ਬਾਕੀ ਟਾਇਰ ਸਾਰਾ। ਬਾਕੀ ਸਾਈਡ ਵੀ ਚੈੱਕ ਕਰਵਾ ਦਿਓ, ਸਾਈਡ ਵੀ
ਲੈ ਬਾਈ, ਉਸ ਤੋਂ ਬਾਅਦ ਆ ਗਿਆ 855, 2002 ਮਾਡਲ ਆ, ਲੁਧਿਆਣੇ ਦਾ ਨੰਬਰ ਆ। ਠੀਕ ਹੈ, ਟਾਇਰ ਮੂਹਰਲੇ ਬਿਲਕੁਲ ਨਵੇਂ ਆ ਤੇ ਪਿਛਲੇ ਹੈਗੇ 70।
ਇਹਦੀ ਬਹੁਤ ਮੰਗ ਹੈ।
ਪੰਜਾਬ ਨੰਬਰ ਦੇ ਵਿੱਚ ਆ, 2,68,000 ਡਿਮਾਂਡ ਆ, ਟਰੈਕਟਰ ਦੇਣਗੇ 2,58,000।
2,58,000।
ਠੀਕ ਹੈ, ਬਾਹ ਕੇ ਲੈ ਜਾਓ, ਤਸੱਲੀ ਕਰ ਲਿਓ, ਜਿਵੇਂ ਮਰਜ਼ੀ ਚਾਹੀਓ ਚਲਾ ਕੇ ਬਾਈ, ਇਹਦੀ ਗਾਰੰਟੀ ਆਪਣੀ, ਕਿਉਂ ਪਾਇਆ ਹੋਇਆ ਟਰੈਕਟਰ ਹੈ ਸਾਰਾ ਹੋਇਆ ਹੋਇਆ। ਗੇਅਰ ਇਹਦੀ ਤਾਂ ਓਕੇ ਆ, ਜ਼ਿੰਮੇਵਾਰੀ ਹੈ ਵੀ ਹੈਗੇ ਚੰਗੀ ਹੈ ਕਿ ਨਾ ਵਧੀਆ। ਠੀਕ ਹੈ ਗੱਲ। ਇਹਦਾ ਨੰਬਰ ਬੋਲ ਦੇਣਾ ਟਰੈਕਟਰ ਦਾ ਬਾਈ, ਜੇ ਕਿਸੇ ਨੇ ਲੈਣਾ ਹੋਇਆ, 93164 11140 ਬਾਈ। ਫੋਨ ਕਰ ਲਿਓ ਤੇ ਸਿੱਧਾ ਵੀ ਤੁਸੀਂ ਲੈ ਸਕਦੇ ਹੋ ਬਾਈ, ਜੇ ਤੁਹਾਡੇ ਹਿਸਾਬ 'ਚ ਨਾ ਆਇਆ ਮੈਨੂੰ ਫੋਨ ਕਰ ਲਿਓ। ਓਕੇ ਹੋ ਗਏ ਨਾ ਸਾਰੇ?
ਓਕੇ ਜਮਾ।
ਉਰੇ ਆਇਆ ਬਾਈ।
ਇੱਕ ਵਾਰੀ ਥੋੜਾ ਚੈੱਕ ਕਰਵਾਓ ਸਾਈਡ ਤੋਂ।
ਯਾਰ ਜ਼ਿੰਮੇਵਾਰੀ ਆ ਬਾਈ ਯਾਰ, ਚਲਾ ਕੇ ਬਾਅਦ ਚ ਆਪਦੀ ਤਸੱਲੀ ਕਰ ਲਈ।
ਇੰਜਣ ਗੇਅਰ ਦੇਖੋ ਬਈ ਕਿੰਨਾ ਸਾਫ਼ ਹੈ ਟਰੈਕਟਰ ਦਾ, ਬਿਲਕੁਲ ਜਿਹੜਾ ਓਰੀਜਨਲ ਹੀ ਪਿਆ ਸਾਰਾ।
ਯਾਰ ਬੇਨਤੀ ਆ ਬਾਈ ਯਾਰ, ਠੀਕ ਹੈ ਗੱਲ, ਹੱਥ ਬੰਨ ਕੇ, ਭਾਵੇਂ ਮੇਰਾ ਖੁਦ ਦਾ ਟਰੈਕਟਰ ਆ, ਮੇਰੇ ਕੋਲੇ ਹਾਲੈਂਡ ਹੀ ਹੁੰਦੇ, ਹੋਰ ਹੁੰਦਾ ਨਹੀਂ। ਮੈਂ ਆਪਦੇ ਟਰੈਕਟਰ ਦੀ ਵੀ ਨਹੀਂ ਬਾਈ ਤਸੱਲੀ ਦਿੰਦਾ।
ਇਹ ਨਹੀਂ ਫਸਟ।
ਨਹੀਂ, ਆਪਦਾ ਤਾਂ ਚਲਾ ਕੇ ਦੇਖੋ, ਵਾਹ ਕੇ ਦੇਖੋ, ਜਿਵੇਂ ਮਰਜ਼ੀ ਦੇਖੋ, ਕਾਗਜ਼ ਪੱਤਰਾਂ ਦੀ ਗਾਰੰਟੀ ਮੇਰੀ ਹੋਊ। ਇਹ ਗਲਤ ਗੱਲ ਹੈ ਮੇਰੀ। ਤੇ ਪੇਜ ਨੂੰ ਕਰ ਲਿਓ ਫੋਲੋ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਬਾਈ ਜੀ।
ਤੇ
ਸ਼ਰਮੇ ਦੀ ਇੰਟਰਵਿਊ ਦੇਖਣਾ ਚਾਹੁੰਦੇ ਆ ਕੋਈ, ਉਹ ਪੁੱਛ ਲਾ ਕਮੈਂਟ।
ਇੱਕ ਹੋਰ ਸਵਾਲ ਹੈ ਜੀ ਸਾਰੇ ਭਰਾਵਾਂ ਨੂੰ, ਜੇ ਕੋਈ ਵੀ ਵੀਰ ਸ਼ਰਮਾ ਭਰਾ ਦੀ ਇੰਟਰਵਿਊ ਦੇਖਣਾ ਚਾਹੁੰਦੇ ਆ ਸਪੈਸ਼ਲੀ ਆਪਣੇ ਪੇਜ ਤੇ, ਤਾਂ ਸਾਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ
ਸ਼ਰਮਾ ਕਿੱਥੋਂ ਉੱਠਿਆ, ਕਿੱਥੇ ਜੇ ਪਹੁੰਚ ਗਿਆ ਤੇ ਕਿਵੇਂ ਪਹੁੰਚਿਆ, ਜਦੋਂ ਟਰੈਕਟਰਾਂ ਦਾ ਸਟਾਰਟ ਕੀਤਾ ਇਹ ਕੰਮ ਸ਼ਰਮੇ ਕੋਲ ਕੀ ਸੀ ਉਦੋਂ ਤੇ ਹੁਣ ਕੀ ਹੈ, ਸਾਰਾ ਵੇਰਵਾ ਦੇਵਾਂਗੇ।
ਇਹ ਕਿੱਥੇ ਤੱਕ ਗਿਆ ਤੇ ਹੁਣ ਕੀ ਹੈ।
ਮੈਨੂੰ ਨਾ ਇੱਕ ਮੇਰੇ ਗੱਲ ਯਾਦ ਆ ਗਈ ਵੀਰੇ, ਮੇਰੇ ਨਾਮ ਦਾ ਚੈਨਲ ਨਹੀਂ ਹੈਗਾ ਕੋਈ। ਸਾਰੇ ਕੰਮਾਂ ਦੇ ਵਿੱਚ ਲੱਤਾਂ ਨਹੀਂ ਅਡਾਈ ਦੀਆਂ ਹੁੰਦੀਆਂ, ਕੰਮ ਇੱਕੋ ਹੀ ਸ਼ੋਭਾ ਦਿੰਦਾ ਹੁੰਦਾ, ਵਧੀਆ ਚੱਲੀ ਜਾਵੇ।
ਹਾਂਜੀ ਹਾਂ, ਸਹੀ ਗੱਲ ਆ।
ਮੈਨੂੰ ਕਹਿੰਦੇ ਕੈਨੇਡਾ ਤੋਂ ਫੋਨ ਲਾਈ ਬੈਠੇ, ਚਾਰ ਪੰਜ ਜਣੇ ਇਕੱਠੇ, ਚਾਰ ਜਣੇ ਇਕੱਠੇ ਹੋਏ ਬੈਠੇ, ਤਿੰਨ ਕੈਨੇਡਾ ਦੇ, ਇੱਕ ਮੈਂ।
ਹਾਂਜੀ,
ਕਾਨਫਰੰਸ ਹੋ ਜਾਂਦੀ ਹੈ ਵੀਡੀਓ ਕਾਲ ਬਾਈ, ਤੇ ਅਸੀਂ ਬੈਠੇ। ਮੈਨੂੰ ਕਹਿੰਦਾ ਸ਼ਰਮਾ ਤੂੰ ਸਹੀ ਦੱਸੇਂਗਾ ਗੱਲ, ਮੈਨੂੰ ਦੱਸ। ਕਹਿੰਦਾ ਕਿੰਨੇ ਕੁ ਪੈਸੇ ਕਮਾ ਲਏ? ਮੈਂ ਕਾਸ ਤੋਂ? ਕਹਿੰਦਾ YouTube ਤੋਂ। ਮੈਂ ਕਿਹਾ ਵੀਰੇ ਉਹ ਕਮਾਇਆ YouTube ਤੋਂ ਜੋ ਕਿਸੇ ਨੇ ਕਮਾਇਆ ਹੀ। ਕਹਿੰਦਾ ਕੀ ਕੀ?
ਲੋਕਾਂ ਦਾ ਪਿਆਰ।
ਮੈਂ ਕੁਛ ਤਾਂ ਮੇਰੀਆਂ ਭੈਣਾਂ ਬਣ ਗਈਆਂ, ਕੁਛ ਮੇਰੇ ਕੋਲ ਧੀਆਂ ਬਣ ਗਈਆਂ ਦੋ ਚਾਰ, ਠੀਕ ਹੈ ਗੱਲ, ਤੇ ਭਰਾ ਬਣ ਗਏ ਤੁਹਾਡੇ, ਤੇ ਤੁਸੀਂ ਆ ਮੇਰੇ ਬੈਂਕ। ਕਹਿੰਦਾ ਫਿਰ ਤੇ ਪੈਸੇ ਧੇਲਾ ਫਿਰ ਬਣਦਾ ਕਿ ਨਹੀਂ ਬਣਦਾ? ਮੈਂ ਕਿਹਾ ਜਿੱਦੇ ਮਰਨ ਲੱਗੇ ਮੈਂ ਭੁੱਖਾ, ਤੁਸੀਂ ਆ ਮੇਰੇ ਬੈਂਕ, ਮੈਂ ਕਦਾ ਖੋਲ ਲੈਣਾ ਬੈਂਕ ਕਿ ਬਾਈ ਅੱਜ ਲੋੜ ਆ ਤੁਹਾਡੀ, ਆ ਜਾਓ। ਐਸਾ ਨਹੀਂ ਕੰਮ ਕਰਦਾ ਵੀਰੇ, ਪਿਆਰ ਮੋਹ ਇਨਸਾਨ ਇਨਸਾਨ ਦੇ ਕੰਮ ਆਉਂਦਾ, ਆਪਣੀ ਸੋਚਣੀ ਹੈ। ਤੇ ਕਮੈਂਟਾਂ ਦੇ ਵਿੱਚ ਦੱਸਿਓ ਜੇ ਤਾਂ ਮੇਰੀ ਅਸਲ ਜ਼ਿੰਦਗੀ ਬਾਰੇ ਤੁਸੀਂ ਸੁਣਨਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਖੁੱਲ੍ਹ ਕੇ ਦੱਸਾਂਗੇ ਬਾਈ,
ਬਸ ਆ ਹੀ ਰਹੀ ਹੈ ਬਹੁਤ ਜਲਦੀ ਸ਼ਰਮਾ ਜੀ ਦੀ ਇੰਟਰਵਿਊ।
ਨਹੀਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਯਾਰ।
ਦੱਸਿਓ ਜ਼ਰੂਰ ਇੱਕ ਵਾਰੀ ਕਿਹੜੇ ਕਿਹੜੇ ਭਰਾ ਦੇਖਣਾ ਚਾਹੁੰਦੇ ਆ।
ਠੀਕ ਹੈ ਗੱਲ ਬਾਈ, ਘਰੇ ਆਇਓ। ਇੱਕ ਬੇਨਤੀ ਹੋਰ ਆ, ਇਹ ਨਾ ਸਮਝਿਓ ਬਾਈ ਜੀ ਅਸੀਂ ਰਹਾਂਗੇ ਕਿੱਥੇ, ਅਸੀਂ ਰੋਟੀ ਪਾਣੀ ਕਿੱਥੋਂ ਖਾਵਾਂਗੇ, ਚਾਹ ਪਾਣੀ ਕਿੱਥੋਂ ਪੀਵਾਂਗੇ। ਤੁਹਾਡਾ ਭਰਾ ਬੈਠਾ, ਟਰੈਕਟਰ ਮੈਥੋਂ ਲਓ ਨਾ ਲਓ, ਘਰ ਦੇ ਦਰਵਾਜ਼ੇ ਖੁੱਲੇ ਆ, ਰੋਟੀ ਪਾਣੀ ਦੀ ਕੋਈ ਪਰਵਾਹ ਨਹੀਂ, ਘਰੇ ਪਰਿਵਾਰ ਹੈਗਾ ਮੇਰਾ ਬਣਾਉਣ ਵਾਸਤੇ, ਤੇ ਜਦੋਂ ਮਰਜ਼ੀ ਆਓ ਵੀਰੇ, ਖੁੱਲੇ ਸੱਦੇ ਆ ਵੀਰੇ। ਤੁਹਾਡੇ ਨਾਲ ਹੀ ਸ਼ਰਮਾ ਸ਼ਰਮਾ ਕੁੱਤਾ ਨਹੀਂ ਜਾਣਦਾ ਸੀ ਯਾਰਾਂ ਨੂੰ। ਠੀਕ ਹੈ ਜੀ, ਪੇਜ ਨੂੰ ਕਰ ਲਿਓ ਫੋਲੋ GS Motors Talwandi Sabo, ਤੇ YouTube ਤੇ ਵੀ ਤੇ
ਫੇਸਬੁੱਕ ਤੇ ਵੀ ਹੈਗਾ ਜੀ, ਫੇਸਬੁੱਕ ਤੇ ਵੀ ਹੈ।
Facebook ਤੇ ਵੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਤੇ ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, ਸੱਚ ਭੁੱਲ ਗਿਆ ਸੀ ਮੈਂ।
ਮੇਨ ਗੱਲ ਰਹਿ ਗਈ ਸੀ।
WhatsApp number ਹੈਗਾ 8872945145, ਕਾਲਿੰਗ ਨੰਬਰ 9478845145। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।